ਔਰ ਉਹਦਾ ਹੱਥ ਮੋਢੇ ਤੇ ਰੱਖਣਾ। ਤੇ ਜਦੋਂ ਕੋਈ ਆਸਰਾ ਨਾ ਰਿਹਾ, ਇੱਕ ਦਿਨ ਮਨ ਵਿੱਚ ਖਿਆਲ ਉਪਜਿਆ ਔਰ ਧੀ ਨੇ ਕਿਹਾ ਕਿ ਬਾਪੂ, ਆਪਾਂ ਅਨੰਦਪੁਰੀ ਵਾਲੇ ਸਤਿਗੁਰੂ ਦੇ ਕੋਲ ਚੱਲੀਏ, ਦੀਦਾਰ ਕਰੀਏ, ਇੱਥੇ ਆਪਣਾ ਕੋਈ ਨਹੀਂ ਰਹਿ ਗਿਆ। ਕਹਿੰਦੇ ਜਿਉਂ ਚੱਲੇ ਦਾਦਾ ਪੋਤੀ, ਕਦੇ ਕਿਤੇ ਰਾਹ ਭਟਕਦੇ, ਪੋਤੀ ਦੇ ਮੋਢੇ ਤੇ ਹੱਥ ਰੱਖਿਆ, ਥਿੜਕਦੇ ਪੈਰਾਂ ਨਾਲ ਰਾਤ ਬਰਾਤੇ ਰਸਤਿਓਂ ਕਰਸਤੇ ਚੱਲਦੇ ਚੱਲਦੇ ਇੱਕ ਰਸਤੇ ਦੇ ਵਿੱਚ ਰਾਤ ਦਾ ਸਮਾਂ ਸੀ ਤੇ ਜਾ ਕੇ ਸੂਏ ਦੇ ਕਿਨਾਰੇ ਕਿਸੇ ਦੇ ਤੁਰੇ ਜਾ ਰਹੇ ਸਨ ਤੇ ਆਪਣੀ ਬੇਟੀ ਨੂੰ ਕਹਿੰਦਾ, ਧੀਏ ਪੁਲ ਦੀ ਭਾਲ ਕਰ, ਇਹਨੂੰ ਪਾਰ ਕਰੀਏ। ਪਾਰ ਕੀਤਾ ਤੇ ਕਹਿੰਦਾ, ਕਿਤੇ ਦੇਖ ਕਿਤੇ ਅੱਗ ਤੈਨੂੰ ਨਜ਼ਰ ਆਵੇ ਜਾਂ ਦੀਵਾ ਬਲਦਾ, ਬਈ ਉੱਥੋਂ ਆਪਾਂ ਨੂੰ ਭੋਜਨ ਦਾ ਪ੍ਰਬੰਧ ਹੋ ਜਾਵੇਗਾ। ਜੰਗਲ ਦਾ ਏਰੀਆ, ਜੰਗਲ ਬੀਆਬਾਨ। ਜਦੋਂ ਜਿੱਥੇ ਨਜ਼ਰ ਆਉਂਦੀ ਸੀ ਨਾ ਅੱਗ ਦੀ, ਇਹ ਪੋਤੀ ਨੇ ਦਾਦੇ ਦਾ ਹੱਥ ਆਪਣੇ ਮੋਢੇ ਤੇ ਰੱਖਿਆ, ਨੇਤਰਾਂ ਤੋਂ ਹੀਣਾ ਅਗਨੀ ਦੇ ਕੋਲ ਗਿਆ। ਕਹਿੰਦੀ, ਬਾਪੂ ਆਪਾਂ ਉੱਥੇ ਆ ਗਏ ਹਾਂ ਬਾਬਾ ਜਿੱਥੇ ਅੱਗ ਮੱਚਦੀ ਆ। ਆਵਾਜ਼ ਮਾਰ ਕੇ ਕਹਿੰਦਾ, ਭਾਈ ਕੋਈ ਹੈ? ਉੱਥੇ ਬੈਠੇ ਸਨ ਪਠਾਨ, ਤੇ ਪਠਾਨਾਂ ਦੇ ਕੋਲ ਜਦੋਂ ਪਹੁੰਚੇ ਤੇ ਉਹਨਾਂ ਬਿਠਾ ਲਿਆ ਤੇ ਉਹਨਾਂ ਦੇ ਮਨ ਵਿੱਚ ਇੱਕ ਖਿਆਲ ਆਇਆ ਬਈ ਆਪਾਂ ਨੂੰ ਇਹ ਮਨੁੱਖ ਮਿਲ ਗਏ, ਇਹਨਾਂ ਨੂੰ ਗਾਂਹ ਵੇਚਾਂਗੇ। ਦਿਨ ਦਾ ਚੜਾਊ ਹੋਇਆ, ਜਦੋਂ ਦਾਦਾ ਪੋਤੀ ਉੱਥੋਂ ਚੱਲਣ ਲੱਗੇ ਨਾ, ਤੇ ਉਹ ਕਹਿੰਦੇ, ਖਬਰਦਾਰ ਕਿਤੇ ਨਹੀਂ ਜਾਣਾ, ਤੁਸੀਂ ਸਾਡੇ ਗੁਲਾਮ ਹੋ। ਫਸ ਗਏ। ਉੱਥੇ ਲਾਗੇ ਇੱਕ ਜ਼ਿਮੀਂਦਾਰ ਦਾ ਖੂਹ ਚੱਲਦਾ ਸੀ। ਉਹ ਦਿਨ ਚੜ੍ਹਿਆ ਆਇਆ, ਪਠਾਨ ਉਹਨੂੰ ਕਹਿੰਦੇ ਬਈ ਆ ਲੈ ਤੈਨੂੰ ਬੰਦਾ ਦਿੰਨੇ ਆ, ਤੇਰੇ ਖੂਹ ਦੀ ਰਖਵਾਲੀ ਕਰੇਗਾ, ਇੱਥੇ ਬੈਠਾ ਰਿਹਾ ਕਰੇਗਾ ਤੇ ਤੈਨੂੰ ਵੀ ਆਉਣਾ ਜਾਣਾ ਸੌਖਾ। ਉਹਨਾਂ ਨੇ ਉਹ ਬਜ਼ੁਰਗ ਨੇਤਰਹੀਣ ਉਸ ਕਿਸਾਨ ਨੂੰ ਖੂਹ ਤੇ ਬਿਠਾਉਣ ਲਈ ਵੇਚ ਦਿੱਤਾ। ਉਹ ਲੜਕੀ ਨੂੰ ਪੋਤੀ ਨੂੰ ਲੈ ਕੇ ਆਪ ਅੱਗੇ ਨੂੰ ਤੁਰ ਗਏ। ਉਹ ਵਿਲਕੇ, ਬਜ਼ੁਰਗ ਵੀ ਰੋਵੇ, ਮੇਰਾ ਸਭ ਕੁਝ ਗਿਆ, ਅੱਜ ਮੇਰਾ ਰਿਹਾ ਕੁਝ ਨਹੀਂ। ਇੱਧਰ ਉਹ ਕਿਸਾਨ ਰਾਤ ਖਰੀਦ ਕੇ ਉਹਨੂੰ ਬਿਠਾ ਗਿਆ ਤੇ ਤੜਕੇ ਨੂੰ ਆਇਆ ਤੇ ਬਜ਼ੁਰਗ ਫੇਰ ਭੁੱਬੀ ਰੋਂਦਾ, ਕਹਿਣ ਲੱਗਾ, ਬਾਬਾ ਜਿਹਦੇ ਪੱਲੇ ਰੋਣਾ ਪੈ ਜਾਵੇ ਉਹਨੂੰ ਕੋਈ ਨਹੀਂ ਬਚਾ ਸਕਦਾ। ਛੱਡ ਦੇ ਮੋਹ। ਕਹਿੰਦਾ ਮੇਰੇ ਪੰਜੋ ਪੁੱਤਰ ਚਲੇ ਗਏ, ਘਰ ਘਾਟ ਚਲਾ ਗਿਆ, ਮੈਨੂੰ ਇੰਨਾ ਦੁੱਖ ਨਹੀਂ ਹੋਇਆ ਅੱਜ ਜਿੰਨਾ ਮੇਰੀ ਪੋਤੀ ਨੂੰ ਮੇਰੇ ਤੋਂ ਵਿਛੜ ਜਾਣ ਤੇ ਪਤਾ ਨਹੀਂ ਉਹ ਲੈ ਗਏ ਆਦਮੀ ਕੀ ਹੋਵੇਗਾ ਉਹਦੇ ਜੀਵਨ ਨਾਲ, ਜਿੰਨਾ ਦੁੱਖ ਹੁੰਦਾ ਆ। ਹੇ ਕਲਗੀਆਂ ਵਾਲਿਆ ਤੂੰ ਕਿਰਪਾ ਕਰੀ। ਜਦੋਂ ਭਰੇ ਹੋਏ ਮਨ ਨੇ ਬਜ਼ੁਰਗ ਨੇ ਕਲਗੀਆਂ ਵਾਲੇ ਸਤਿਗੁਰੂ ਦਾ ਨਾਂ ਲਿਆ ਨਾ, ਉਹ ਜ਼ਿਮੀਂਦਾਰ ਠਿੰਬਰ ਗਿਆ। ਕਹਿੰਦਾ ਵੀ ਤੂੰ ਕਲਗੀਆਂ ਵਾਲੇ ਦੇ, ਦੇ ਨੂੰ ਕਿਵੇਂ ਜਾਣਦਾ ਹੈ? ਕਹਿਣ ਲੱਗਾ ਮੈਂ ਇਸ ਕਰਕੇ ਜਾਣਦਾ ਹਾਂ, ਮੇਰਾ ਪੁੱਤਰ ਰਾਮ ਸਿੰਘ ਉਹਦੀ ਫੌਜ ਵਿੱਚ ਸ਼ਹੀਦ ਹੋ ਗਿਆ। ਉਹ ਬਜ਼ੁਰਗ ਜਿਹੜਾ ਸੀ ਨਾ ਜ਼ਿਮੀਂਦਾਰ, ਉਹ ਘਬਰਾ ਗਿਆ। ਕਹਿੰਦਾ ਬਾਬਾ ਮੈਂ ਤੈਨੂੰ ਕੁਛ ਨਹੀਂ ਆਖਿਆ, ਜਦੋਂ ਗੁਰੂ ਦਾ ਨਾਂ ਸੁਣਿਆ ਨਾ ਮੈਂ ਤੈਨੂੰ ਕੁਛ ਨਹੀਂ ਆਖਿਆ, ਮੇਰੇ ਵੱਲੋਂ ਆਜ਼ਾਦ ਹੈ, ਜਿੱਧਰ ਮਰਜ਼ੀ ਜਾ ਸਕਦਾ। ਹੁਣ ਉਹ ਅੱਖਾਂ ਤੋਂ ਹੀਣਾ ਸੀ, ਜਾਣਾ ਕਿੱਥੇ ਸੀ। ਦੂਜੇ ਪਾਸੇ ਉਹ ਪਠਾਨ ਕੁੜੀ ਨੂੰ ਲੈ ਕੇ ਅੱਗੇ ਗਏ। ਅੱਗੇ ਕੋਈ ਰਾਜਪੂਤ ਆਪਣੀ ਨਵੀਂ ਸ਼ਾਦੀ ਕਰਾ ਕੇ ਆ ਰਿਹਾ ਸੀ। ਉਸ ਨੂੰ ਰਸਤੇ ਵਿੱਚ ਉਹਦੇ ਨੌਕਰ ਨੂੰ ਅੱਗੋਂ ਇਹ ਪਠਾਨ ਮਿਲੇ। ਕਹਿਣ ਲੱਗੇ ਕੋਈ ਗੁਲਾਮ ਚਾਹੀਦਾ ਹੈ? ਕਹਿੰਦੇ ਹਾਂ ਚਾਹੀਦਾ ਹੈ, ਇਸ ਬੇਗਮ ਦੀ ਖਿਦਮਤ ਵਾਸਤੇ। ਕਹਿੰਦੇ ਹਾਂ ਲੜਕੀ ਆ। ਉਹਨੂੰ ਖਰੀਦੋ ਖਰਾਦੀ ਦੀ ਗੱਲ ਚੱਲੀ। ਉਹ ਰਾਜਪੂਤ ਪੁੱਛਦਾ ਤੁਸੀਂ ਕਿੰਨੇ ਤੋਂ ਲਿਆਂਦੀ? ਕਹਿੰਦੇ ਆ ਉਹਨਾਂ ਝੂਠ ਮਾਰਿਆ, ਆਂਦੇ ਵੀਹ ਰੁਪਈਆਂ ਤੋਂ ਲਿਆਂਦੀ ਹੈ ਤੇ ਚਾਲੀਆਂ ਦੀ ਵੇਚਣੀ। ਉਹ ਰਾਜਪੂਤ ਨੇ ਪਠਾਣਾ ਤੋਂ ਉਹ ਲੜਕੀ ਚਾਲੀ ਰੁਪਈਆਂ 'ਚ ਖਰੀਦ ਲਈ ਜੀ। ਖਰੀਦ ਕੇ ਆਪਣੀ ਬੇਗਮ ਦੀ ਸੇਵਾ ਵਿੱਚ ਲਾ ਦਿੱਤਾ। ਬੇਗਮ ਦੀ ਸੇਵਾ ਵਿੱਚ ਉਹ ਲੱਗੀ ਹੋਈ ਭਾਈ ਰਾਮ ਸਿੰਘ ਦੀ ਪੁੱਤਰੀ ਰਾਤ ਨੂੰ ਉਹਦੀ ਮੁੱਠੀ ਚਾਪੀ ਕਰਦਿਆਂ ਮਨ ਭਰ ਆਇਆ, ਸੇਵਾ ਕਰਦਿਆਂ ਰੋਣ ਲੱਗ ਪਈ। ਬੇਗਮ ਨੇ ਝਿੜਕ ਕੇ ਕਮਰੇ ਚੋਂ ਬਾਹਰ ਕੱਢ ਦਿੱਤੀ, ਤੂੰ ਤਾਂ ਮੇਰਾ ਜਿਹੜਾ ਆ ਔਰ ਸਮਾਂ ਬਰਬਾਦ ਕਰਦੀ, ਮੈਨੂੰ ਨਿਮੋਸ਼ੀ ਚਲ ਜਾਨੀ ਆ, ਤੂੰ ਗੁਲਾਮ ਆ ਤੇ ਸੇਵਾ ਕਰ। ਕਮਰੇ ਚੋਂ ਬਾਹਰ ਕੱਢੀ ਤੇ ਉਹਨੂੰ ਪਤਾ ਲੱਗਿਆ, ਜਾਂਦੀ ਹੋਈ ਉਹ ਰਸਤਾ ਵੇਖਦੀ ਗਈ। ਰਾਤ ਦਾ ਸਮਾਂ ਸੀ, ਉਹਨੂੰ ਸਮਾਂ ਮਿਲ ਗਿਆ। ਤੰਬੂ ਚੋਂ ਜਦੋਂ ਬਾਹਰ ਕੱਢੀ, ਉੱਥੋਂ ਜਿਉਂ ਚੱਲੀ ਰਾਤ ਨੂੰ ਵਾਹੋ ਦਾਹੀ ਦੌੜਦੀ ਦੌੜਦੀ ਉਸ ਜਗ੍ਹਾ ਤੇ ਆ ਗਈ ਜਿੱਥੇ ਖੂਹ ਤੇ ਉਹਦਾ ਬਾਬਾ ਬੈਠਾ ਸੀ, ਦਾਦਾ ਬੈਠਾ ਸੀ। ਆ ਕੇ ਆਵਾਜ਼ ਮਾਰੀ, ਬਾਬਾ ਮੈਂ ਆ ਗਈ। ਆਪਣੇ ਦਾਦੇ ਦੇ ਗਲਵਕੜੀ ਵਿੱਚ ਲੱਗੀ, ਦਾਦਾ ਪੋਤੀ ਦੋਨੋਂ ਰੋਏ। ਇੰਨੇ ਨੂੰ ਕੀ ਹੋਇਆ, ਜੇ ਗੱਲਾਂ ਕਰਦੇ ਸਨ ਤੇ ਪਠਾਨ ਪਿੱਛੋਂ ਫੇਰ ਆ ਗਏ ਭਾਲਦੇ ਹੋਏ। ਜਦੋਂ ਉਸ ਰਾਜਪੂਤ ਨੇ ਕਿਹਾ ਵੀ ਤੁਹਾਡੀ ਗੁਲਾਮ ਲੜਕੀ ਭੱਜ ਗਈ, ਉਹ ਆ ਗਏ, ਕਹਿੰਦੇ ਹੁਣ ਤੁਹਾਡੀ ਜਾਨ ਨਹੀਂ ਬਖਸ਼ੀ ਜਾਏਗੀ, ਕਿੱਧਰ ਜਾਓਗੇ?
ਤੇ ਦੋਨੇ ਦਾਦਾ ਪੋਤੀ ਬੜੇ ਨਿੰਮੋ ਝੂਣੇ ਦਾਏ ਹੋ ਗਏ ਕਿ ਹੁਣ ਮੁਸ਼ਕਲ ਹੈ। ਕਹਿੰਦੇ ਤੂੰ ਉੱਥੋਂ ਭੱਜ ਆਈ, ਹੁਣ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ। ਤੇ ਦਾਦਾ ਜਿਹੜਾ ਸੀ ਉਹਨੂੰ ਪਤਾ ਸੀ ਉਹਨੂੰ ਬਚਾਉਣ ਵਾਲਾ ਕੋਈ ਨਹੀਂ, ਲੜਕੀ ਉੱਥੋਂ ਤਾਂ ਆ ਗਈ, ਇੱਥੋਂ ਕੌਣ ਬਚਾਵੇਗਾ? ਹੁਣ ਮੈਨੂੰ ਅੱਖਾਂ ਤੋਂ ਦੀਦਾ ਨਹੀਂ, ਪਤਾ ਨਹੀਂ ਇਹ ਲੋਕ ਕੀ ਕਰਨਗੇ ਮੇਰੇ ਨਾਲ, ਮੇਰੀ ਇਸ ਪੋਤੀ ਦੇ ਨਾਲ। ਤੇ ਮਨ ਵਿੱਚੋਂ ਆਵਾਜ਼ ਨਿਕਲੀ, ਕਹਿਣ ਲੱਗਾ, ਹੇ ਕਲਗੀਆਂ ਵਾਲਿਆ, ਅੱਜ ਕੋਈ ਨਹੀਂ ਹੋ ਤੇਰੇ ਸਿੱਖ ਰਾਮ ਸਿੰਘ ਦੀ ਬੇਟੀ ਨੂੰ ਬਚਾਉਣ ਵਾਲਾ, ਜੇ ਤੂੰ ਹੈਗਾ ਹੈ ਤੇ ਬੌੜ, ਕਿਰਪਾ ਕਰ, ਤੇਰੇ ਬਗੈਰ ਸਾਨਾ ਸਾਡੀ ਇੱਜ਼ਤ ਆਬਰੂ ਨੂੰ ਕੋਈ ਬਚਾਉਣ ਵਾਲਾ ਨਹੀਂ। ਔਰ ਮੈਨੂੰ ਡਰ ਆ ਕਿ ਕੋਈ ਅਨਹੋਣੀ ਘਟਨਾ ਨਾ ਵਾਪਰੇ। ਇੰਨੇ ਨੂੰ ਜੀ ਉਹ ਲਲਕਰੇ ਮਾਰਦੇ ਹੋਏ ਪਠਾਨ ਜਿਹੜੇ ਨੇ ਨੇੜੇ ਆ ਗਏ। ਤੇ ਜਦੋਂ ਬਿਲਕੁਲ ਨੇੜੇ ਪਹੁੰਚਣ ਲੱਗੇ ਨਾ, ਲੜਕੀ ਨੂੰ ਟੱਚ ਕਰਨ ਲੱਗੇ, ਪਕੜਨ ਲੱਗੇ, ਤੇ ਉਸ ਖੂਹ ਦੇ ਨੇੜੇ ਇੱਕ ਪਿੱਪਲ ਸੀ, ਪਿੱਪਲ ਜਾਂ ਬੋਹੜ। ਕਹਿੰਦੇ ਬਈ ਇੰਨੇ ਨੂੰ ਉਸ ਪਿੱਪਲ ਦੇ ਵਿੱਚ ਫਾੜ ਕਰਕੇ ਇੱਕ ਤੀਰ ਵੱਜਿਆ। ਪਠਾਣਾ ਵੇਖਿਆ ਬਈ ਇੱਥੇ ਹੈ ਕੋਈ ਨਹੀਂ, ਤੀਰ ਕਿੱਧਰੋਂ ਵੱਜਿਆ? ਔਰ ਇੰਨੇ ਨੂੰ ਦੂਜਾ ਤੀਰ ਆ ਕੇ ਜਿਹੜਾ ਮੇਨ ਪਠਾਨ ਸੀ ਉਹਦੇ ਘੋੜੇ ਦੇ ਵੱਜਿਆ, ਉਹਦਾ ਘੋੜਾ ਦੜ ਕਰਕੇ ਜਾ ਪਿਆ। ਪਠਾਨ ਜਿਹੜੇ ਇੱਧਰ ਉੱਧਰ ਲੱਗੇ ਵੇਖਣ, ਉਧਰੋਂ ਘੋੜਿਆਂ ਦੀਆਂ ਆਵਾਜ਼ਾਂ ਆਉਣ। ਜਦੋਂ ਘੋੜਿਆਂ ਦੀਆਂ ਆਵਾਜ਼ਾਂ ਆਈਆਂ ਤੇ ਬੱਚੀ ਨੇ ਵੇਖਿਆ ਗੁਰੂ ਕੇ ਖਾਲਸੇ ਆਉਂਦੇ ਆ, ਸਤਿਗੁਰੂ ਆਉਂਦੇ, ਤੇ ਕਹਿੰਦੀ ਬਾਪੂ ਆ ਗਏ ਔਰ ਹੁਣ ਨਾ ਡਰ। ਤੇ ਜਦੋਂ ਇੰਨਾ ਕਿਹਾ, ਪਹਿਲਾਂ ਬਾਪੂ ਦੇ ਮਨ 'ਚ ਸੀ ਸ਼ਾਇਦ ਪਠਾਨ ਆ ਗਏ, ਕਹਿੰਦੀ ਨਹੀਂ ਸਤਿਗੁਰੂ ਆ ਗਏ, ਹੁਣ ਡਰਨ ਦੀ ਕੋਈ ਲੋੜ ਨਹੀਂ। ਅੰਦਰੋਂ ਆਵਾਜ਼ ਮਾਰੀ, ਗੁਰੂ ਕਲਗੀ ਵਾਲਾ ਸੱਚਾ ਪਾਤਸ਼ਾਹ ਸਿੰਘਾਂ ਸਮੇਤ ਭਾਈ ਰਾਮ ਸਿੰਘ ਦੀ ਲੜਕੀ ਦੀ ਤੇ ਉਹਨਾਂ ਦਾ ਭੈ ਮੇਟਣ ਵਾਸਤੇ ਉੱਥੇ ਪਹੁੰਚ ਗਏ। ਉਹਨਾਂ ਪਠਾਣਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਗਈ। ਸੱਚੀ ਸਰਕਾਰ ਘੋੜੇ ਤੋਂ ਉਤਰੇ, ਉਤਰ ਕੇ ਉਹ ਬੱਚੀ ਹਾਲੋਂ ਬੇਹਾਲ ਸੀ, ਬਜ਼ੁਰਗ ਦੇ ਨੇਤਰ ਨਹੀਂ ਸਨ, ਪਰ ਨੇਤਰਾਂ ਵਿੱਚੋਂ ਜਲ ਬੜਾ ਚੱਲਦਾ ਸੀ। ਨਾਲੇ ਦੱਸ ਰਹੇ ਸਨ, ਮਹਾਰਾਜ ਆਹ ਕੁਝ ਹੋ ਗਿਆ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਹੁਣ ਕੋਈ ਦੁੱਖ ਨਹੀਂ ਹੋਵੇਗਾ, ਹੁਣ ਸੁੱਖ ਮਿਲਣਗੇ। ਗੁਰੂ ਕਲਗੀਧਰ ਪਿਤਾ ਨੇ ਉਹ ਬੱਚੀ ਦੇ ਸਿਰ ਤੇ ਹੱਥ ਰੱਖਿਆ। ਵਿਦਵਾਨ ਇਤਿਹਾਸਕਾਰ ਕਹਿੰਦੇ ਸਤਿਗੁਰੂ ਨੇ ਉਸ ਬੱਚੀ ਦੇ ਸਿਰ ਤੇ ਹੱਥ ਰੱਖਿਆ ਤੇ ਜਦੋਂ ਗੁਰੂ ਨੇ ਹੱਥ ਰੱਖਿਆ, ਸਮਰੱਥ ਗੁਰੂ ਸਿਰ ਹੱਥ ਧਰਿਓ, ਉਹਦੇ ਕਵਾੜ ਖੁੱਲ ਗਏ, ਦਿਵ ਦ੍ਰਿਸ਼ਟੀ ਹਾਸਲ ਹੋ ਗਈ। ਤੇ ਉਹ ਬਿਰਧ ਬਾਬਾ ਆਪਣੀ ਪੋਤੀ ਨੂੰ ਕਹਿੰਦਾ, ਧੀਏ ਅੱਜ ਕਿਤੇ ਮੇਰੇ ਨੇਤਰ ਹੁੰਦੇ, ਮੈਂ ਸਤਿਗੁਰੂ ਦੇ ਦੀਦਾਰ ਕਰਦਾ, ਮੇਰੇ ਹੱਥ ਪਕੜ ਕੇ ਸੱਚੀ ਸਰਕਾਰ ਦੇ ਚਰਨਾਂ ਨੂੰ ਛੁਹਾ ਦੇ। ਜਦੋਂ ਹੱਥ ਨੇੜੇ ਕੀਤੇ, ਬਜ਼ੁਰਗ ਬਾਬੇ ਨੇ ਆਪ ਚਰਨਾਂ ਤੇ ਹੱਥ ਲਾਏ ਤੇ ਮਸਤਕ ਟੇਕ ਕੇ ਕਹਿੰਦਾ, ਦਾਤਾ ਮਨ ਕਰਦਾ ਸੀ ਤੇਰੇ ਦੀਦਾਰ ਕਰਦਾ, ਬਦਕਿਸਮਤੀ ਏ ਉਸ ਪਰਮਾਤਮਾ ਨੂੰ ਜੋ ਭਾਇਆ ਉਹ ਮੇਰੀ ਨੇਤਰਾਂ ਦੀ ਜੋਤ ਲੈ ਗਿਆ। ਸੱਚੀ ਸਰਕਾਰ ਮਿਹਰ ਭਰੀਆਂ ਨਜ਼ਰਾਂ ਕਰਕੇ ਕਹਿੰਦੇ, ਬਾਬਾ ਵਾਹਿਗੁਰੂ ਵਾਹਿਗੁਰੂ ਕਹੇ ਬੋਲ, ਤੇ ਬੋਲਦਾ ਹੋਇਆ ਨੇਤਰ ਖੋਲ। ਜਦੋਂ ਨੇਤਰ ਖੋਲੇ, ਵਾਹਿਗੁਰੂ ਵਾਹਿਗੁਰੂ ਕਰਦਿਆਂ ਸਾਹਮਣੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਕਰਦਾ ਹੈ। ਗੁਰੂ ਆਪਣੇ ਸਿੱਖ ਨੂੰ ਸਭ ਦਾਤਾਂ ਬਖਸ਼ਦਾ ਹੈ, ਗੁਰੂ ਮਦਦ ਤੇ ਆਉਂਦਾ ਹੈ ਔਰ ਗੁਰੂ ਜਿਹੜਾ ਹੈ ਭਗਤਾਂ ਦੇ ਭੈ ਨੂੰ ਮੇਟਦਾ ਹੈ ਤੇ ਸਤਿਗੁਰੂ ਆਪਣੇ ਪਿਆਰਿਆਂ ਦੀ ਰੱਖਦਾ ਹੈ। ਹੋਵੇ ਉਹਦਾ ਸਿੱਖ ਤੇ ਹੋਵੇ ਉਸ ਸਿੱਖ ਦਾ ਪਰਿਵਾਰ, ਪਰ ਅੰਦਰ ਭਾਵਨਾ ਹੋਵੇ ਮੇਰਾ ਗੁਰੂ ਆਪ ਚੱਲ ਕੇ ਆਉਂਦਾ, ਕਿਸੇ ਨੂੰ ਨਹੀਂ ਕਿ ਜਾਂ ਤੂੰ ਮਦਦ ਕਰਿਆ, ਗੁਰੂ ਆਪ ਆਉਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਭਗਤਾਂ ਦੇ ਭੈ ਨੂੰ ਮੇਟਦਾ ਹੈ, ਭਗਤਾਂ ਦਾ ਪਿਆਰਾ ਹੈ। ਤੇ ਭਗਤਾਂ ਤੇ ਜਦੋਂ ਕੋਈ ਦਿੱਕਤ ਆਉਂਦੀ ਆ ਨਾ, ਔਰ ਕੋਈ ਆ ਕੇ ਐਸਾ ਅਵਲੜਾ ਸਮਾਂ ਬਣਦਾ ਹੈ, ਮੇਰਾ ਗੁਰੂ ਆਪ ਆਉਂਦਾ। ਜਿਵੇਂ ਬੱਚੇ ਨੂੰ, ਧੀ ਨੂੰ, ਪੁੱਤਰ ਨੂੰ ਕੁਝ ਹੋਵੇ ਨਾ, ਤੇ ਮਾਂ ਬਾਪ ਦੂਜੇ ਨਹੀਂ ਕਹਿੰਦੇ ਕਿ ਭੱਜ ਕੇ ਜਾਈਂ, ਜੋ ਹੱਥ 'ਚ ਸੁੱਟ ਕੇ ਭੱਜ ਵਗਦੇ ਉਧਰ ਨੂੰ ਕਿ ਮੈਂ ਭੱਜ ਕੇ ਪਹਿਲਾਂ ਪਹੁੰਚਾਂ। ਤੇ ਭਗਤਾਂ ਨੂੰ, ਸਿੱਖਾਂ ਨੂੰ, ਪਿਆਰਿਆਂ ਨੂੰ ਜਦੋਂ ਕੋਈ ਦੁੱਖ ਹੁੰਦਾ ਹੈ, ਉਦੋਂ ਮੇਰਾ ਗੁਰੂ ਸਭ ਕੁਝ ਛੱਡ ਕੇ ਸਿੱਖ ਵੱਲ ਨੂੰ ਤੁਰਦਾ ਹੈ, ਕਿਉਂਕਿ ਸਿੱਖ ਨੂੰ ਦੁੱਖ ਹੈ ਤੇ ਗੁਰੂ ਦੁਖੀ ਹੁੰਦਾ ਹੈ। ਜਦੋਂ ਸਿੱਖ ਨੂੰ ਸੁੱਖ ਹੈ, ਉਹਦੇ ਭੈ ਨੂੰ ਮੇਟਦਾ, ਸਿੱਖ ਪ੍ਰਸੰਨ ਹੁੰਦਾ ਹੈ। ਬੰਦਗੀ ਵਾਲਾ, ਭਾਵਨਾ ਵਾਲਾ, ਉਦੋਂ ਗੁਰੂ ਪ੍ਰਸੰਨ ਹੁੰਦਾ ਹੈ। ਮਹਾਰਾਜ ਸਾਹਿਬ ਕਹਿੰਦੇ ਉਹ ਭਗਤਾਂ ਦੇ ਭੈ ਨੂੰ ਮੇਟ ਦਿੰਦਾ ਹੈ। ਤੂੰ ਗੁਰੂ ਵੱਲ ਨੂੰ ਤੁਰ। ਮਹਾਰਾਜ ਕਹਿੰਦੇ ਸਾਧ ਸੰਗ ਜਮਦੂਤ ਨਾ ਭੇਟਣ।
ਸਾਧ ਸੰਗਤ ਵਿੱਚ ਆ, ਸਤਿਗੁਰੂ ਨਾਲ ਜੁੜ, ਉਹਨਾਂ ਬਚਨਾਂ ਨੂੰ ਹਿਰਦੇ 'ਚ ਵਸਾ ਤੇ ਅੰਦਰੋਂ ਆਵਾਜ਼ ਕਿਤੇ ਉਹ ਅੱਖਾਂ ਤੋਂ ਹੀਣੇ ਬਾਬੇ ਦੀ ਤਰ੍ਹਾਂ ਤੇਰੀ ਹੋਵੇ, ਭਾਈ ਰਾਮ ਸਿੰਘ ਦੇ ਪਿਤਾ ਵਰਗੀ ਆਵਾਜ਼ ਹੋਵੇ, ਤੇ ਇਹ ਨਾ ਹੋਵੇ ਕਿ ਮੈਨੂੰ ਦੀਦਾ ਹੈ, ਜੇ ਬਾਹਰੋਂ ਦੀਦਾ ਅੰਦਰ ਕੁਝ ਨਹੀਂ ਜੇ ਦੀਦਾ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ। ਮਹਾਰਾਜ ਨੇਤਰ ਕੋਈ ਨਹੀਂ, ਗਿਆਨ ਵਿਵੇਕ ਦੇ ਨੇਤਰ ਬਖਸ਼ੋ, ਫਿਰ ਸੱਚਾ ਪਾਤਸ਼ਾਹ ਗੁਰੂ ਗੁਰੂ ਜਪਾਉਂਦਿਆਂ ਤੈਨੂੰ ਅੰਦਰ ਦੇ ਨੇਤਰ ਬਖਸ਼ੇਗਾ। ਬਾਹਰੋਂ ਭਾਵੇਂ ਦੀਦਾ ਨਹੀਂ, ਤੂੰ ਤਿੰਨਾਂ ਲੋਕਾਂ ਦੀ ਜਾਣਕਾਰੀ ਕਰੇਗਾ। ਤੇਰੇ ਕੋਲ ਤਿੰਨਾਂ ਲੋਕਾਂ 'ਚ ਕੀ ਹੋ ਰਿਹਾ ਉਹ ਸਭ ਕੁਝ ਦੇਖੇਗਾ। ਗੁਰੂ ਏਡਾ ਸਮਰੱਥ ਏ, ਉਹਦੇ ਕੋਲ ਆ ਜਿਹੜਾ ਗੁਰੂ ਦੇ ਮਾਰਗ ਤੇ ਚੱਲਦਾ, ਸਤ ਸੰਗਤ ਕਰਦਾ, ਸਤਿਗੁਰੂ ਨਾਲ ਜੁੜ ਜਾਂਦਾ ਹੈ, ਉਹਦਾ ਜਮ ਦੂਤਾਂ ਦੇ ਨਾਲ ਸਾਹਮਣਾ ਨਹੀਂ ਹੁੰਦਾ, ਉਹਦੇ ਜਮ ਦੂਤ ਨੇੜੇ ਨਹੀਂ ਆਉਂਦੇ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਹਿ ਛੁਟੈ ਨਿਕਟ ਨਾ ਜਾਈਓ ਦੂਤ। ਉਹਦੇ ਨੇੜੇ ਨਹੀਂ ਆਉਂਦੇ ਜਮ ਦੂਤ, ਭੇਟ ਨਹੀਂ ਹੁੰਦੀ, ਮਿਲਾਪ ਨਹੀਂ ਹੁੰਦਾ, ਕਿਉਂਕਿ ਉਹਦੇ ਕੋਲ ਆਉਂਦੇ ਹੀ ਨਹੀਂ। ਉਹ ਪਰਮਾਤਮਾ ਦੇ ਵਿੱਚ ਜਾ ਸਮਾਉਂਦੇ। ਜਪਣ ਵਾਲੇ, ਸੇਵਾ ਵਾਲੇ, ਸਿਮਰਨ ਵਾਲੇ, ਸਤ ਸੰਗੀ ਜਨ ਉਹ ਸਤਿਗੁਰੂ ਦੇ ਕੋਲ ਜਾ ਕੇ ਬੈਠਦੇ। ਜਮਦੂਤਾਂ ਨਾਲ ਉਹਨਾਂ ਦਾ ਵਾਹ ਵਾਸਤਾ ਨਹੀਂ। ਜੀਵਨ ਰੂਪ ਅਨੂਪ ਦਇਆਲਾ, ਹੇ ਦਇਆ ਦੇ ਘਰ ਮੇਰੇ ਵਾਹਿਗੁਰੂ ਜੀ, ਔਰ ਜੀਵਨ ਜਿਹੜਾ ਹੈ ਔਰ ਤੇਰਾ ਤੇਰੀ ਉਪਮਾ ਦੇ ਸਹਿਤ ਹੋਵੇ, ਉਪਮਾ ਤੋਂ ਰਹਿਤ ਤੇਰੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਮਹਾਰਾਜ। ਜੀਵਨ ਰੂਪ, ਤੂੰ ਜੀਵਨ ਰੂਪ ਏ ਜੀਵਾਂ ਦਾ, ਜੀਵਾਂ ਨੂੰ ਜਗਤ ਦਾ ਜੀਵਨ ਰੂਪ ਏ, ਇਹਨਾਂ ਨੂੰ ਜੀਉ ਦਾਨ ਦੇਣਾ ਏ। ਤੇ ਅਨੂਪ ਉਪਮਾ ਤੋਂ ਰਹਿਤ ਏ, ਤੇਰੀ ਉਪਮਾ ਬਿਆਨ ਨਹੀਂ ਕੀਤੀ ਜਾਂਦੀ। ਤੂੰ ਦਇਆ ਦਾ ਅੱਲ ਹੈ, ਮੈਂ ਨਾ ਘਰ ਹੁੰਦਾ ਹੈ, ਤੂੰ ਦਇਆ ਦਾ ਘਰ ਏ, ਸਾਰਿਆਂ ਤੇ ਤਰਸ ਕਰਦਾ ਹੈ। ਰਵਨ ਗੁਨਾ ਕਟੀਏ ਜਮਜਾਲਾ, ਤੇਰੇ ਗੁਣਾਂ ਨੂੰ ਰਵਨ, ਜਪਣਾ, ਸਿਮਰਨਾ, ਆਰਾਧਨਾ, ਉਚਾਰਨ ਕਰਨਾ, ਤੇ ਉਚਾਰਨ ਕਰਕੇ ਜਪ ਜਪ ਕੇ ਜਿਹੜੀਆਂ ਜਮਾਂ ਦੀਆਂ ਫਾਹੀਆਂ ਹੈ ਨਾ, ਉਹਨਾਂ ਨੂੰ ਗੁਰਸਿੱਖ ਪਿਆਰੇ ਕੱਟ ਲੈਂਦੇ, ਉਹਨਾਂ ਦਾ ਨਸ਼ਟ ਕਰ ਦਿੰਦੇ। ਅਵਗੁਣਾਂ ਦਾ, ਆਵਾਗਮਨ ਦਾ ਜਪ ਜਪ ਕੇ ਉਹ ਜੰਜਾਲ ਨੂੰ ਕੱਟ ਦਿੰਦੇ। ਅੰਮ੍ਰਿਤ ਨਾਮ ਰਸਨ ਨਿਤ ਜਾਪੈ। ਜਿਨੇ ਇਹ ਪ੍ਰਭੂ ਨੂੰ ਮਿਲਣਾ, ਜਿਨੇ ਆਵਾਗਮਨ ਦੁੱਖਾਂ ਜਨਮਾਂ ਜਨਮਾਂਤਰਾਂ ਦੀਆਂ ਫਾਹੀਆਂ ਕੱਟਣੀਆਂ, ਉਹ ਵਾਹਿਗੁਰੂ ਦਾ ਅੰਮ੍ਰਿਤ ਨਾਮ ਜਿਹੜਾ ਮ੍ਰਿਤੂ ਦਾ ਭੈ ਵੀ ਦੂਰ ਕਰਨ ਵਾਲਾ ਹੈ, ਉਹਨੂੰ ਰਸਨਾ ਦੇ ਨਾਲ, ਜ਼ਬਾਨ ਦੇ ਨਾਲ ਨਿਤ ਜਾਪੈ, ਹਰ ਰੋਜ਼ ਜਪੇ, ਅਰਾਧੇ, ਸਿਮਰਨ ਕਰੇ, ਤੇ ਫਿਰ ਕੀ ਹੋਵੇਗਾ? ਰੋਗ ਰੂਪ ਮਾਇਆ ਨਾ ਵਿਆਪੈ। ਮਹਾਰਾਜ ਕਹਿੰਦੇ ਜਿਹੜੀ ਸਾਰੀ ਰੋਗਾਂ ਦੀ ਜੜ ਮਾਇਆ, ਜਿਹਨੇ ਜਨਮ ਵੇਲੇ ਅਮਰ ਵਰਤਾਇਆ, ਲਿਵ ਛੁੱਟ ਗਈ, ਟੁੱਟ ਗਈ ਸੀ, ਤੇ ਉਦੋਂ ਇਹਨੇ ਆਪਣਾ ਹੀ ਹੁਕਮ ਚਲਾ ਦਿੱਤਾ ਸੀ। ਕਹਿਣ ਲੱਗੇ ਇਹ ਰੋਗ ਉਤਪੰਨ ਕਰਦੀ ਮਨ ਅੰਦਰ ਸੋਗ, ਤਨ ਵਿੱਚ ਰੋਗ, ਕਹਿੰਦੇ ਇਹ ਤੈਨੂੰ ਵਿਆਪੇ ਪੋ ਨਹੀਂ ਸਕੇਗੀ। ਸੰਸਾਰ ਵਿੱਚ ਰਹਿੰਦਿਆਂ ਇਹ ਪ੍ਰਭਾਵ ਆਪਣਾ ਨਹੀਂ ਪਾ ਸਕੇਗੀ। ਭਗਤ ਤੇ ਇਹ ਪ੍ਰਭਾਵ ਨਹੀਂ ਪਾਉਂਦੀ, ਭਗਤ ਦੇ ਚਰਨੀ ਲੱਗਦੀ ਆ ਤੇ ਸੰਸਾਰੀ ਦੇ ਸਿਰ ਤੇ ਚੜ੍ਹ ਕੇ ਨੱਚਦੀ ਆ। ਉਹਦੇ ਅੱਗੇ ਹੱਥ ਬੰਨ੍ਹ ਕੇ ਖੜੀ ਏ, ਸੰਸਾਰੀ ਦੇ ਹੱਥ ਜੁੜਾ ਦਿੰਦੀ ਆ। ਕਹਿਣ ਲੱਗੇ ਇਹਦਾ ਜੁਮਲ ਕੱਟਿਆ ਜਾਏਗਾ, ਤੈਨੂੰ ਵਿਆਪ ਨਹੀਂ ਸਕੇਗੀ, ਪੋ ਨਹੀਂ ਸਕੇਗੀ। ਜਪ ਗੋਬਿੰਦ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਧਰਤੀ ਦੀ ਬਿੰਦ ਪਾਲਣਾ ਕਰਨ ਵਾਲਾ ਹੈ ਨਾ, ਸੰਗੀ ਸਭ ਤਾਰੇ, ਉਹਦਾ ਜਾਪ ਜਪਦਿਆਂ ਆਪ ਤਰੇਂਗਾ ਤੇ ਸੰਗੀ ਸਾਥੀ ਸਗਲ ਤਰਾਈ। ਤੇਰੇ ਸੰਗੀ ਸਾਥੀ ਨਾਲ ਚੱਲਣ ਵਾਲੇ, ਦਾਏਂ ਬਾਏਂ ਚੱਲਣ ਵਾਲੇ, ਪਰਿਵਾਰ ਆਦਿ ਕੁਟੰਬੀ ਸਾਰਿਆਂ ਦਾ ਪਾਰ ਉਤਾਰਾ ਕਰੇਗਾ। ਹੋਣਾ ਤਾਈਂ ਜੇ ਜਪੇਗਾ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਔਰ ਜਪ ਅਰਾਧ, ਉਹਨੂੰ ਜਪਦਿਆਂ ਹੋਇਆਂ ਔਰ ਮਾਲਕ ਨਾਲ ਜੁੜ ਜਾ, ਸਾਰੇ ਤਰ ਜਾਣਗੇ। ਕਹਿੰਦੇ ਪੋਹਤ ਨਾਹੀ ਪੰਚ ਬਟਵਾਰੇ। ਕਹਿੰਦੇ ਜਦੋਂ ਜਪੇਗਾ ਨਾ, ਜਿਹੜੇ ਪੰਜ ਵਾਟ ਮਾਰੇ ਲੋਟੂ ਆ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਜਿਹੜੇ ਇਹ ਲੋਟੂ ਨੇ ਇਹ ਤੈਨੂੰ ਪੋਹ ਨਹੀਂ ਸਕਣਗੇ। ਤੇਰੇ ਅੰਦਰੋਂ ਅਵਗੁਣਾਂ ਨੂੰ, ਸ਼ੁਭ ਗੁਣਾਂ ਨੂੰ, ਸ਼ੁਭ ਵਿਚਾਰਾਂ ਨੂੰ ਔਰ ਨਸ਼ਟ ਨਹੀਂ ਕਰ ਸਕਣਗੇ, ਤੇਰਾ ਕੁਝ ਨਹੀਂ ਵਿਗਾੜ ਸਕਣਗੇ। ਇਹ ਵੀ ਤੇਰੇ ਅੱਗੇ ਝੁਕ ਜਾਣਗੇ। ਰੱਬ ਦੇ ਪਿਆਰਿਆਂ ਬੰਦਗੀ ਵਾਲਿਆਂ ਦੇ ਅੱਗੇ ਇਹ ਝੁਕ ਜਾਂਦੇ ਨੇ, ਇਹ ਉਹਨਾਂ ਦਾ ਹੁਕਮ ਕਬੂਲਦੇ ਨੇ ਤੇ ਸੰਸਾਰੀਆਂ ਨੂੰ ਇਹ ਝੁਕਾ ਲੈਂਦੇ ਨੇ। ਸੰਸਾਰੀ ਇਹਨਾਂ ਦੇ ਅਧੀਨ ਹੋ ਕੇ ਚੱਲਦੇ, ਇਹਨਾਂ ਦੇ ਮਗਰ ਤੁਰਦੇ, ਇਹਨਾਂ ਦੇ ਕਹੇ ਚ। ਮਹਾਰਾਜ ਕਹਿੰਦੇ ਮਨ ਬਚ ਕਰਮ ਪ੍ਰਭ ਏਕ ਧਿਆਏ। ਮਨ ਕਰਕੇ, ਬਚਨਾਂ ਕਰਕੇ, ਸਰੀਰ ਕਰਕੇ, ਕਰਮਾਂ ਕਰਕੇ। ਮਹਾਰਾਜ ਕਹਿੰਦੇ ਇੱਕ ਪਰਮਾਤਮਾ ਨੂੰ ਧਿਆਵੇ, ਇੱਕ ਨੂੰ ਅਰਾਧੇ। ਇਹ ਨਾ ਹੋਵੇ ਤਨ ਕਰਕੇ ਕੁਝ ਹੋਰ ਦਿਸਦਾ, ਮਨ ਕਰਕੇ ਉਹਦੇ ਵਿਚਾਰ ਕੁਝ ਹੋਰ ਨੇ ਤੇ ਕਰਮ ਕਿੱਤਾ ਕੁਝ ਹੋਰ ਕਰਦਾ, ਤਿੰਨੇ ਵੱਖ-ਵੱਖ ਨਾ ਹੋਣ। ਜਿਹੋ ਜਿਹਾ ਬਾਹਰੋਂ ਦਿਸਦਾ ਹੈ ਧਾਰਮਿਕ, ਉਹੋ ਜਿਹਾ ਅੰਦਰੋਂ ਹੋਵੇ, ਜਿਹੋ ਜਿਹਾ ਅੰਦਰੋਂ ਬਾਹਰੋਂ ਆ ਉਹੋ ਜਿਹਾ ਕਾਰਜ ਕਿੱਤਾ ਕਰਦਾ ਹੋਵੇ। ਕੋਈ ਇਹ ਨਾ ਕਹੇ ਕਿ ਇਹ ਤਾਂ ਤੇਰਾ ਧਰਮ ਵਾਲਾ ਕਿੱਤਾ ਨਹੀਂ ਹੈ, ਇਹ ਨਾ ਹੋਵੇ, ਉਹੋ ਜਿਹਾ ਹੋਵੇ। ਔਰ ਇੱਕ ਨੂੰ ਧਿਆ, ਤੇਰੇ ਕਰਮ ਕਰਨੀ ਵਿਚਾਰ ਤੱਕ ਕੇ ਅਗਲੇ ਨੂੰ, ਸਾਹਮਣੇ ਵਾਲੇ ਨੂੰ ਨਿਰੰਕਾਰ ਚੇਤੇ ਆ ਜਾਵੇ। ਸਰਬ ਫਲਾ ਸੋਈ ਜਨ ਪਾਏ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਫਿਰ ਸਾਰੇ ਫਲ, ਸਾਰੀਆਂ ਉਪਾਧੀਆਂ, ਸਾਰੀਆਂ ਬਖਸ਼ਿਸ਼ਾਂ ਉਹ ਪਾ ਲਵੇਗਾ ਜਿਹੜਾ ਉਹਨੂੰ ਧਿਆਵੇਗਾ। ਇਸ ਤਰੀਕੇ ਦੇ ਨਾਲ ਧਾਰ ਅਨੁਗ੍ਰਹ ਆਪਣਾ ਪ੍ਰਭ ਕੀਨਾ, ਪ੍ਰਭੂ ਨੇ ਅਨੁਗ੍ਰਹ ਮੈਨਾ ਕਿਰਪਾ, ਪ੍ਰਭੂ ਨੇ ਕਿਰਪਾ ਕਰਕੇ, ਧਾਰ ਮੈਨਾ ਕਰਕੇ, ਕਿਰਪਾ ਕਰਕੇ ਉਸ ਜੀਵ ਜਪਣ ਵਾਲੇ ਨੂੰ, ਜੁੜੇ ਨੂੰ, ਕਰਨੀ ਵਾਲੇ ਨੂੰ, ਜਿਹੜਾ ਮਨ ਬਾਣੀ ਸਰੀਰ ਕਰਕੇ ਮਾਲਕ ਨੂੰ ਅਰਾਧਦਾ ਹੈ ਨਾ, ਉਸ ਸੇਵਕ ਨੂੰ ਆਪਣਾ ਪ੍ਰਭ ਕੀਨਾ, ਪ੍ਰਭੂ ਨੇ ਆਪਣਾ ਬਣਾ ਲਿਆ ਹੈ ਤਾਂ ਮੇਰਾ ਆਪਣਾ ਹੈ। ਤੇ ਇਹ ਹੁੰਦਾ ਨਾ ਕਿ ਕੋਈ ਬਗਾਨਾ ਆ ਜਾਏ ਤੇ ਉਹਨੂੰ ਆਪਾਂ ਕਹਿੰਦੇ ਵੀ ਆਹ ਵਸਤੂ ਹੈ ਨਹੀਂ, ਤੇ ਆਪਾਂ ਕਹਿੰਦੇ ਯਾਰ ਇਹ ਆਪਣਾ ਹੀ ਬੰਦਾ ਹੈ, ਚਲੋ ਥੋੜ੍ਹੀ ਚੋਂ ਥੋੜ੍ਹੀ ਦੇ ਦਿਓ ਇਹਨੂੰ, ਇਹਦੀ ਮਦਦ ਕਰਨੀ ਆਪਾਂ ਨਹੀਂ ਕਰਾਂਗੇ ਕੌਣ? ਫਿਰ ਪ੍ਰਭੂ ਕਹਿੰਦਾ ਵੀ ਇਹਦੇ ਕਾਰਜ ਮੈਂ ਨਹੀਂ ਕਰਾਂਗਾ ਤੇ ਕੌਣ ਕਰੇਗਾ, ਇਹ ਮੇਰਾ ਆਪਣਾ ਹੈ। ਫਿਰ ਉਹ ਆਪਣਿਆਂ ਦੀ ਲਾਜ ਆਪ ਰੱਖਦਾ ਹੈ। ਕੇਵਲ ਨਾਮ ਭਗਤ ਰਸ ਦੀਨਾ, ਕਹਿੰਦੇ ਕੇਵਲ ਭਗਤਾਂ ਨੂੰ ਨਾਮ ਦਾ ਰਸ ਦਿੱਤਾ, ਉਹ ਨਾਮ ਦਾ ਰਸ ਮਾਣਦੇ ਨੇ ਤੇ ਪ੍ਰਭੂ ਉਹਨਾਂ ਤੇ ਕਿਰਪਾ ਕਰਦਾ ਹੈ। ਆਦ ਮੱਧ ਅੰਤ ਪ੍ਰਭ ਸੋਈ, ਨਾਮ ਦਾ ਰਸ ਮਾਣਨ ਵਾਲੇ ਇਹ ਜਾਣਦੇ ਨੇ। ਔਰ ਤਨ ਕਰਕੇ, ਮਨ ਕਰਕੇ, ਬਚਨਾਂ ਕਰਕੇ, ਆਦ ਸ਼ੁਰੂਆਤ ਕਰਕੇ ਔਰ ਜਨਮ ਕਰਕੇ, ਜੀਵਨ ਜਿਉਂ ਰਹੇ ਉਹਦੇ ਕਰਕੇ, ਅੰਤ ਪਰਯੰਤ ਪਰਮਾਤਮਾ ਤੋਂ ਬਗੈਰ ਦੂਜਾ ਕੋਈ ਨਹੀਂ, ਉਹ ਹੈ ਪਰਮਾਤਮਾ ਹੀ ਹੈ। ਨਾਨਕ ਤਿਸ ਬਿਨ ਅਵਰ ਨਾ ਕੋਈ, ਉਹਦੇ ਤੋਂ ਬਗੈਰ ਕੋਈ ਨਹੀਂ, ਉਹਦੇ ਤੋਂ ਬਗੈਰ ਜਨਮ ਨਹੀਂ, ਉਹਦੇ ਤੋਂ ਬਗੈਰ ਪਰਵਰਿਸ਼ ਨਹੀਂ, ਉਹਦੇ ਤੋਂ ਬਗੈਰ ਜੀਵ ਦੀ ਸਰੀਰ ਛੱਡਣ ਤੋਂ ਬਾਅਦ ਸੰਭਾਲ ਕੋਈ ਨਹੀਂ ਕਰਦਾ, ਉਹ ਭਟਕਦਾ ਫਿਰਦਾ ਇੱਧਰ ਉੱਧਰ, ਔਰ ਸੰਭਾਲ ਉਸੇ ਦੀ ਹੁੰਦੀ ਏ ਜਿਹੜਾ ਉਹਦੇ ਨਾਲ ਜੁੜਦਾ, ਉਹਦੇ ਮਾਰਗ ਤੇ ਤੁਰਦਾ। ਇਹ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਏ ਭਾਈ, ਮਿਥਨ ਮੋਹ ਅਗਨ ਸੋਕ ਸਾਗਰ, ਇਹਦੇ ਤੋਂ ਤਰਨਾ ਹੀ ਤੇ ਗੁਰੂ ਵੱਲ ਨੂੰ ਤੁਰ।
ਧਰਮ ਵੱਲ ਨੂੰ ਤੁਰ, ਸਤ ਸੰਗਤ ਵੱਲ ਨੂੰ ਤੁਰ, ਤੇਰਾ ਭਰੋਸਾ ਗੁਰੂ ਤੇ ਹੋਵੇ ਤੇ ਗੁਰੂ ਜਿਹੜਾ ਹੈ ਨਾ, ਉਹ ਆਪਣੇ ਸਿੱਖ ਦੀ ਆਪ ਰੱਖਦਾ, ਆਪ ਪਹੁੰਚਦਾ ਤੇ ਆਪਣਿਆਂ ਦੀ ਜੈ ਜੈਕਾਰ ਕਰ ਦਿੰਦਾ ਹੈ। ਇਹ ਸੱਚੀ ਸਰਕਾਰ ਆਪਣੇ ਪਿਆਰਿਆਂ ਨੂੰ ਭੈ ਦੇ ਵਿੱਚ ਨਹੀਂ ਰਹਿਣ ਦਿੰਦਾ, ਉਹ ਆਪ ਨਿਰਭਉ ਆ ਤੇ ਉਹਦੇ ਪਿਆਰੇ ਜਪਣ ਵਾਲੇ ਨਿਰਭੈ ਹੋ ਜਾਂਦੇ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਪ੍ਰਭੂ ਦੀ ਕਿਰਪਾ ਉਹਨਾਂ ਤੇ ਹੁੰਦੀ ਏ, ਉਹ ਪ੍ਰਾਣਾਧਾਰੀ ਜੀਵਾਂ ਦਾ ਛੁਟਕਾਰਾ ਹੁੰਦਾ ਹੈ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਗਰੀਬ ਨਵਾਜ ਦੀ ਸੰਗਤ ਸਤਿਗੁਰੂ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਸੱਚੀ ਸਰਕਾਰ ਦੇ ਜੋ ਬਚਨ ਨੇ ਸੰਖੇਪ ਰੂਪ ਅੰਦਰ ਤੁਸ਼ ਬੁੱਧੀ ਨਾਲ ਇਹਨਾਂ ਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਕਰਨ, ਪੜ੍ਹਨ ਸੁਣਨ ਵਾਲਿਆਂ ਨੂੰ ਸਾਨੂੰ ਸੁਮੱਤ ਦਾ ਦਾਨ ਬਖਸ਼ਣ, ਸਾਡਾ ਆਇਆ ਸਫਲਾ ਹੋ ਸਕੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।